ਉਹ ਵੀਰ ਕਥਾ ਕਰਨ ਲੱਗਾ, ਉਹਨੇ ਇੱਕ ਕੁਐਸਚਨ ਕੀਤਾ, ਸਾਰੀ ਸੰਗਤ ਧਿਆਨ ਦੇਣਾ। ਕਹਿੰਦਾ ਤੁਸੀਂ ਕੌਣ ਬੈਠੇ ਸਾਰੇ, ਤੁਸੀਂ ਕੌਣ ਬੈਠੇ ਸਾਰੇ? ਤੇ ਥੱਲਿਓਂ ਆਵਾਜ਼ ਆਈ, ਅਸੀਂ ਗੁਰੂ ਨਾਨਕ ਦੇ ਸਿੱਖ ਬੈਠੇ ਹਾਂ। ਬੋਲੋ ਅਸੀਂ, ਆ ਪਿਛਲੇ ਵੀ ਬੋਲੋ, ਅਸੀਂ ਗੁਰੂ ਨਾਨਕ ਦੇ ਸਿੱਖ ਬੈਠੇ ਹਾਂ। ਫੇਰ ਪੁੱਛਦਾ, ਕਹਿੰਦਾ ਤੁਸੀਂ ਸਾਰੇ ਕੌਣ ਬੈਠੇ ਜੇ? ਕਹਿੰਦੇ ਗੁਰੂ ਨਾਨਕ ਦੇ। ਤੀਜੀ ਵਾਰੀ ਫੇਰ ਕਹਿੰਦਾ ਤੁਸੀਂ ਸਾਰੇ ਕੌਣ ਬੈਠੇ ਜੇ? ਆਵਾਜ਼ ਆਈ, ਅਸੀਂ ਗੁਰੂ। ਇੱਕ ਉੱਠ ਕੇ ਕਹਿੰਦਾ ਅੱਗੇ ਵੀ ਸੁਣਾ ਦੇ, ਆਖੋ ਸਤਨਾਮ। ਕਈ ਤੱਤੇ ਹੁੰਦੇ ਨਾ ਵਿੱਚ। ਕਹਿੰਦਾ ਅੱਗੇ ਵੀ ਬੋਲ ਪਾ। ਕਹਿੰਦਾ ਬੋਲ ਪੈਣਾ ਇਹ, ਪਹਿਲਾਂ ਮੈਨੂੰ ਸ਼ੁਰੂਆਤ ਤੇ ਕਰ ਲੈਣ ਦੇ। ਜਿੱਦਾਂ ਜ਼ਿਮੀਂਦਾਰ ਪਹਿਲਾਂ ਸਾਈਡ ਤੇ ਗੇੜਾ ਲਾਉਂਦਾ, ਫਿਰ ਰਾਲ ਜੀ ਮੱਲ ਕੇ ਵੇਂਹਦਾ ਵੀ ਕੰਮ। ਉਹ ਕਹਿੰਦਾ ਬਸ ਤਿੰਨ ਵਾਰੀ ਮੈਂ ਪੁੱਛਿਆ, ਤੁਸੀਂ ਜਵਾਬ ਦਿੱਤਾ ਅਸੀਂ ਗੁਰੂ ਨਾਨਕ ਦੇ। ਔਰ ਫਿਰ ਉਹਨੇ ਸ਼ੁਰੂਆਤ ਕੀਤੀ, ਕਹਿੰਦਾ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਜੇ ਮੰਨਦਾ, ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਜੇ ਮੰਨਦਾ। ਤੇ ਇੱਕ ਬਰਛੇ ਵਾਲਾ ਅੱਗੇ ਤੱਤਾ ਸੀ, ਉਹ ਤਾਂ ਚੜ੍ਹ ਗਿਆ, ਕਹਿੰਦਾ ਫਿਰ ਇੱਥੇ ਕੀ ਲੈਣ ਆਇਆ ਵੀ ਜੇ ਤੂੰ ਗੁਰੂ ਨਾਨਕ ਨੂੰ ਗੁਰੂ ਹੀ ਨਹੀਂ ਮੰਨਣ ਦਿਆ ਤੇ ਅਸੀਂ ਤੈਨੂੰ ਥੋੜ੍ਹਾ ਸੁਣਨਾ, ਚੱਲ ਸਟੇਜ ਤੋਂ ਥੱਲੇ, ਆਖੋ ਸਤਨਾਮ। ਕਹਿੰਦਾ ਮੈਨੂੰ ਪੰਜ ਕੁ ਮਿੰਟ ਦੇ ਦਿਓ, ਫਿਰ ਭਾਵੇਂ ਸਟੇਜ ਤੋਂ ਕੀ ਦੁਨੀਆ ਤੋਂ ਥੱਲੇ ਕਰ ਦਿਓ ਕੁੜ ਕੁੜ ਕੇ, ਪਰ ਮੇਰਾ ਤਰੀਕਾ ਵੱਖਰਾ ਪ੍ਰਚਾਰ ਕਰਨ ਦਾ, ਬੜੀ ਤਕੜੀ ਸਿੱਖਿਆ ਲੈਣੀ ਜੀ ਹੁਣ ਧਿਆਨ ਨਾਲ। ਕਹਿੰਦਾ ਤੁਸੀਂ ਸਾਰੇ ਕੌਣ ਹੋ? ਕਹਿੰਦੇ ਗੁਰੂ ਨਾਨਕ ਦੇ। ਉਹ ਕਹਿੰਦਾ ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਮੰਨਦਾ। ਉਹ ਕਹਿੰਦੇ ਕਿਉਂ ਨਹੀਂ ਮੰਨਦਾ? ਬਸ ਕਹਿੰਦਾ ਹੁਣ ਤੁਸੀਂ ਸਹੀ ਕੁਐਸਚਨ ਪੁੱਛ ਲਿਆ ਵੀ ਮੈਂ ਗੁਰੂ ਨਾਨਕ ਨੂੰ ਗੁਰੂ। ਆਮ ਤੱਤੇ ਬੰਦੇ ਹੁੰਦੇ ਉਹ ਕਾਹਲੇ ਪੈ ਜਾਂਦੇ, ਫੜੋ ਇਹ ਲਾਓ ਪਾਗੇ ਦੀ, ਉਹ ਇਹਨੂੰ ਸਟੇਜ ਤੋਂ ਲਾਓ। ਕਈ ਤੱਤੇ ਆ ਜਿਨ੍ਹਾਂ ਨੂੰ ਜਪੁਜੀ ਸਾਹਿਬ ਨਹੀਂ ਸੁੱਧ ਆਉਂਦਾ, ਆਖੋ ਸਤਨਾਮ। ਉਹਨਾਂ ਠੇਕਾ ਲਿਆ ਸਾਰਿਆਂ ਦੀ ਜ਼ਿੰਮੇਵਾਰੀ ਦਾ। ਹੂੰ ਤੋ ਇਸ ਕਰਕੇ ਤੱਤੇ ਬਹੁਤ ਚੱਲਦੇ। ਉਹ ਕਹਿੰਦਾ ਪਹਿਲਾਂ ਮੇਰੀ ਇੱਕ ਇੱਕ ਗੱਲ ਦਾ ਜਵਾਬ ਦੇ ਦਿਓ, ਸਾਰੀ ਸੰਗਤ ਸਜੀ ਆ ਜਿੱਦਾਂ ਤੁਸੀਂ ਹੋ। ਕਹਿੰਦਾ ਵੀ ਮੈਂ ਕਿਉਂ ਨਹੀਂ ਗੁਰੂ ਮੰਨਦਾ? ਕਹਿੰਦਾ ਦਰਅਸਲ ਦੇ ਵਿੱਚ ਗੁਰੂ ਉਹਨੂੰ ਕਹੀਦਾ ਜਿਹਦੇ ਕੋਲੋਂ ਕੁਝ ਸਿੱਖਿਆ ਹੋਵੇ। ਬੋਲਿਓ ਸਾਰੇ, ਜਿਹਦੇ ਕੋਲੋਂ ਕੁਝ, ਉਹਨੂੰ ਕੀ ਕਹੀਦਾ? ਗੁਰੂ। ਇੱਕ ਸਤਿਗੁਰੂ ਹੈ, ਇੱਕ ਪ੍ਰਮਾਤਮਾ ਹੈ। ਗੁਰੂ ਤੋਂ ਥੱਲੇ ਹੈ ਟੀਚਰ, ਗੁਰ ਸਕੂਲ ਦਾ ਜਿਹੜਾ, ਤੇ ਆਪਾਂ ਉਹਦੇ ਗੋਡੀਆਂ ਹੱਥ ਲਾਉਣੇ ਜਾ ਕੇ ਉਹਨੂੰ ਮੱਥਾ ਟੇਕਦੇ, ਸਰ ਜੀ ਸਤਿ ਸ੍ਰੀ, ਸਰ ਜੀ ਗੁੱਡ ਮਾਰਨਿੰਗ। ਕਹਿੰਦਾ ਬੇਟਾ ਬਹਿ ਜਾਓ। ਅਸਲ ਵਿੱਚ ਗੱਲ ਬੜੀ ਨੁਕਤੇ ਵਾਲੀ ਹੈ ਤੇ ਜੇ ਪੱਲੇ ਬੰਨ੍ਹ ਲਓਗੇ ਬਹੁਤੇ ਚ ਥੋੜੇ ਚ ਕਹਿ ਜਾ, ਬੜਾ ਸੰਗਤ ਪਿਆਰ। ਉਹ ਕਹਿੰਦਾ ਗੁਰੂ ਉਹਨੂੰ ਕਹੀਦਾ ਹੁੰਦਾ ਜਿਹਦੇ ਤੋਂ ਕੁਝ ਸਿੱਖਿਆ ਹੋਵੇ ਤੇ ਜਿਹਨੂੰ ਗੁਰੂ ਦਕਸ਼ਨਾ ਦਿੱਤੀ ਹੋਵੇ।
ਸਾਰੇ ਸੁੰਨ ਹੋ ਗਏ। ਕਹਿੰਦਾ ਮੈਂ ਤੁਹਾਡਾ ਸਤਿਕਾਰ ਕਰਦਾ, ਪਰ ਮੈਂ ਸ਼ਬਦ ਤਾਂ ਵਰਤਿਆ, ਮੈਂ ਗੁਰੂ ਨਾਨਕ ਨੂੰ ਗੁਰੂ ਨਹੀਂ ਮੰਨਦਾ, ਗੁਰੂ ਨਹੀਂ ਕਹਿ ਸਕਦਾ। ਕਿਉਂ? ਨਾਲ ਹੀ ਉਹਨੇ ਹੱਥ ਜੋੜੇ, ਕਹਿੰਦਾ ਮੈਂ ਗੁਰੂ ਨਾਨਕ ਤੋਂ ਕੁਝ ਸਿੱਖਿਆ ਹੀ ਨਹੀਂ। ਫਿਰ ਠੰਡੇ ਹੋ ਗਏ ਸਾਰੇ, ਮੰਨ ਗਿਆ ਵੀ ਹੁਣ ਆਖੋ ਸਤਨਾਮ। ਅੱਜ ਵੀ ਹਉਮੈ ਦੀ ਲੜਾਈ ਆ, ਹਰ ਬੰਦਾ ਆਪਦੀ ਮਨਾਉਣੀ ਚਾਹੁੰਦਾ, ਵਿੱਚੇ ਮੈਂ ਆ। ਜਿਹਦੀ ਮੰਨ ਲਓ ਉਹਨੇ ਕਹਿਣਾ ਭਾਈ ਸਾਹਿਬ ਬੜੇ ਪ੍ਰਚਾਰਕ ਹੈ, ਜਿਹਦੀ ਨਾ ਮੰਨੀ ਉਹਨੇ ਕਹਿਣਾ ਇਹਨੇ ਸੁਣਾਇਆ ਹੀ ਕੁਝ ਨਹੀਂ। ਆਖੋ ਸਤਨਾਮ ਸ੍ਰੀ। ਕਿਹਨੂੰ ਕਿਹਨੂੰ ਰਾਜੀ ਕਰੇਗਾ? ਉਹ ਕਹਿਣ ਲੱਗਾ ਤੁਸੀਂ ਮੈਨੂੰ ਪੁੱਛੋ ਮੈਂ ਕਿਉਂ ਨਹੀਂ ਗੁਰੂ ਮੰਨਦਾ, ਕਿਉਂਕਿ ਗੁਰੂ ਨਾਨਕ ਨੂੰ ਗੁਰੂ ਤਾਂ ਮੰਨਾਂ ਜੇ ਗੁਰੂ ਨਾਨਕ ਤੋਂ ਕੁਝ। ਆਪਾਂ ਤੇ ਮੈਨੂੰ ਮਾਫੀ ਦਿਓ, ਸੌ ਚੋਂ ਨੱਬੇ ਪਰਸੈਂਟ ਆਪਾਂ ਸਿੱਖ ਹੀ ਨਹੀਂ ਬਣ ਸਕੇ, ਤੇ ਸਿੰਘ ਕਦੋਂ ਬਣੇ ਤੇ ਖਾਲਸਾ ਕਦੋਂ ਬਣਾਂਗੇ ਤੇ ਕਦੋਂ ਕਿਤੇ ਗੱਲ ਬਣੋ। ਹੁਣ ਸੋਚਾਂ 'ਚ ਪੈਣਾ, ਧਿਆਨ ਦਿਓ ਜੇ, ਗੱਲ ਕੀਮਤੀ ਹੈ ਕਿ ਇਹ ਗੱਲ ਮੈਂ ਵੀ ਕਿਸੇ ਰੂਹ ਤੋਂ ਸੁਣੀ, ਮੇਰੇ ਅੰਦਰ ਨੂੰ ਟੁੰਬੀ, ਤੇ ਮੈਂ ਅੱਜ ਤੁਹਾਡਾ ਵੱਡਾ ਇਕੱਠ ਵੇਖ ਕੇ ਸੋਚਿਆ ਵੀ ਇੱਥੇ ਵੰਡਣੀ ਚਾਹੀਦੀ ਆ। ਵੀ ਜੇ ਮੰਨ ਲਓ ਦੋ ਢਾਈ ਹਜ਼ਾਰ ਸੰਗਤਾਂ ਦੇ ਉਹ ਬੇਅੰਤ ਬਖਸ਼ਿਸ਼ ਹੈ, ਜੇ ਅੱਜ ਸਾਰੇ ਸੁਣ ਲਓ ਤੇ ਅੱਗੇ ਇੱਕ ਇੱਕ ਨੂੰ ਵੀ ਦੱਸੋ ਤੇ ਕਿੱਥੇ ਗੱਲ ਜਾਂਦੀ। ਹੁਣ ਨੋਟ ਕਰ ਲਿਓ, ਪਹਿਲਾ ਕੁਐਸਚਨ ਉਹਦਾ ਕਹਿੰਦਾ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਵਿੱਚ ਸਿੱਖਾਂ ਦੀ ਭਗਤਮਾਲਾ ਪੜ੍ਹਿਓ, ਇੱਕ ਕਿਤਾਬ ਹੈ ਸਿੱਖਾਂ ਦੀ ਭਗਤਮਾਲਾ, ਜਿਹਦੇ ਵਿੱਚ ਉਹਨਾਂ ਦਾ ਜ਼ਿਕਰ ਆਇਆ ਜਿਹੜੇ ਬਾਬੇ ਨਾਨਕ ਨੂੰ ਪਹਿਲਾਂ ਸੁਣਦੇ ਰਹੇ। ਹੁਣ ਜਪੁਜੀ ਸਾਹਿਬ ਆਰੰਭ ਕਿੱਥੋਂ ਹੁੰਦਾ ਜੀ? ਮੂਲ ਮੰਤਰ ਤੋਂ। ਮੂਲ ਤੋਂ ਬਾਅਦ ਕਿਹੜੀਆਂ ਪੌੜੀਆਂ ਆਉਂਦੀਆਂ? ਗਾਵੇ ਵਾਲੀਆਂ। ਗਾਵੇ ਤੋਂ ਬਾਅਦ ਸੁਣੇ ਵਾਲੀਆਂ, ਫਿਰ ਬੋਲੋ ਮੰਨੇ ਵਾਲੀਆਂ, ਤੇ ਫਿਰ ਆਉਂਦਾ ਪੰਚ ਪ੍ਰਵਾਨ। ਅਸੀਂ ਜੁੜੇ ਜ਼ਰੂਰ ਆ, ਰਮਾਲਾ ਚੜਾਉਣੇ ਆ, ਪਾਠ ਕਰਾਉਣੇ ਆ, ਮੱਥਾ ਟੇਕਦੇ ਗਰਾਹੀਆਂ ਦਿੰਨੇ ਆ, ਗਾਉਣੇ ਵੀ ਆ, ਰਾਗੀ ਸਿੰਘ ਪੜ੍ਹ ਰਹੇ, ਨਾਲ ਸੰਗਤ ਗਾ ਰਹੀ ਹੈ, ਭਾਈ ਸਾਹਿਬ ਨੇ ਕਥਾ ਕੀਰਤਨ, ਢਾਡੀ ਸਿੰਘ ਨੇ ਵਾਰਾਂ ਸੁਣੀਆਂ ਵੀ ਐ, ਪਰ ਅਗਲੀ ਪੌੜੀ ਕਿਹੜੀ ਹੈ? ਮੰਨੇ ਕੀ ਗਤ। ਇੱਥੇ ਬਾਜੀ ਲੱਗ ਗਈ ਆਪਣੀ, ਵਿੱਚੇ ਪ੍ਰਚਾਰਕਾਂ ਦੀ, ਵਿੱਚੇ ਤੁਹਾਡੀ। ਕੱਲਾ ਸਾਡਾ ਕਸੂਰ ਨਾ ਕੱਢੋ, ਆਪੋ ਆਪਣੇ ਹੁਣ ਝਾਤੀ ਮਾਰ ਲਿਓ। ਜਿਹੜੇ ਵਿਸ਼ੇ ਦੀ ਮੈਂ ਗੱਲ ਕਰਨੀ ਵੀ ਅੱਜ ਗੱਲ ਕਿੱਥੇ ਰੁਕੀ ਪਈ ਆ। ਇਹ ਗੱਲ ਸਾਰੇ ਕਹਿੰਦੇ ਬਾਬਾ ਜੀ ਵੀ ਗੱਲਾਂ ਹੀ ਰਹਿ ਗਈਆਂ, ਸੱਚ ਹੈ, ਪਰ ਰਹਿ ਕਿਉਂ ਗਈਆਂ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਕੱਢ ਕੇ ਫਿਰ ਮੈਂ ਆਪ ਜੀ ਤੋਂ ਛੁੱਟੇ ਲਵਾਂ। ਸਭ ਤੋਂ ਵੱਡੀ ਗੱਲ ਗੁਰੂ ਨਾਨਕ ਸਾਹਿਬ ਦੀ ਸਿੱਖੀ, ਜਦੋਂ ਬਾਬਾ ਰਬਾਬ ਵਜਾਉਂਦਾ ਸੀ, ਗਾਉਂਦਾ ਸੀ, ਲੋਕੀ ਸੁਣਦੇ ਸੀ ਤੇ ਫਿਰ ਆਉਂਦੇ ਸੀ, ਜਿੱਦਾਂ ਤੁਸੀਂ ਆਏ ਆ। ਤੇ ਜਦੋਂ ਆ ਜਾਂਦੇ ਸੀ ਤੇ ਫਿਰ ਬਾਬੇ ਦੇ ਨਾਲ ਗੱਲਬਾਤ ਹੁੰਦੀ ਸੀ ਤੇ ਬਾਬੇ ਦੀ ਗੱਲ ਨੂੰ ਮੰਨਦੇ ਸੀ, ਆਪਾਂ ਨਹੀਂ ਮੰਨਦੇ। ਪਹਿਲੀ ਗੱਲ ਬਾਬਾ ਕੀ ਕਹਿੰਦਾ ਸੀ, ਨੋਟ ਕਰਿਓ ਭਗਤਮਾਲਾ ਚੋਂ। ਮਹਾਰਾਜ ਸਾਹਿਬ ਜੀ ਕਹਿੰਦੇ ਸੀ ਵੀ ਮੇਰੇ ਸਿੱਖ ਬਣਨਾ ਤੇ ਅੰਮ੍ਰਿਤ ਵੇਲੇ ਉੱਠਣਾ ਏ। ਹੁਣ ਆਪਣੇ 'ਚ ਝਾਤੀ ਮਾਰਿਓ ਵੀ ਕਿੰਨੇ ਜਾਣੇ ਤੁਹਾਡੇ 'ਚ ਜਿਹੜੇ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਆ। ਦੂਸਰਾ ਬਚਨ ਮਹਾਰਾਜ ਨੇ ਆਖਿਆ ਸੀ ਵੀ ਜਪਜੀ ਸਾਹਿਬ ਦਾ ਪਾਠ ਕਰੇ ਤੋਂ ਬਿਨਾਂ ਮੂੰਹ 'ਚ ਕੁਝ ਜਲ ਪਾਣੀ। ਹੁਣ ਨੋਟ ਕਰ ਲਿਓ, ਇਹ ਪ੍ਰੈਕਟੀਕਲ ਹੈ। ਜਿਹੜਾ ਟੀਚਰ ਪੜ੍ਹਾਉਂਦਾ, ਜਿਹੜਾ ਬੱਚਾ ਹੋਮਵਰਕ ਨਹੀਂ ਕਰਦਾ ਫੇਲ ਆ। ਟੀਚਰ ਨੂੰ ਨਾ ਗਾਲਾਂ ਕੱਢਿਓ ਵੀ ਸਾਡੇ ਬੱਚੇ ਨੂੰ ਪੜ੍ਹਾਇਆ ਨਹੀਂ, ਫੀਸ ਦਿੱਤੀ ਤੇ ਸਾਡੇ ਨਾਲ ਵਿਤਕਰਾ ਕੀਤਾ। ਕਸੂਰ ਟੀਚਰ ਦਾ ਨਹੀਂ, ਸਟੂਡੈਂਟ ਦਾ ਏ। ਉਹਨੇ ਪੜ੍ਹਿਆ ਜ਼ਰੂਰ ਪਰ ਹੋਮਵਰਕ ਨਹੀਂ ਕੀਤਾ। ਉਹ ਸਾਡੀ ਗੱਲ ਸੱਚੀ ਹੈ। ਸਾਡੇ ਇੱਕ ਸੌ ਪੰਜਾਹ ਅਖੰਡ ਪਾਠ ਚੱਲ ਰਿਹਾ, ਇੱਕ ਸੌ ਗਿਆਰਾਂ ਅਖੰਡ ਪਾਠਾਂ ਦੀ ਲੜੀ ਚੱਲ ਰਹੀ ਹੈ। ਆਖੋ ਸਤਨਾਮ। ਹਜ਼ਾਰਾਂ ਸਰੋਪਾ ਵੰਡ ਦਿੱਤਾ ਏ, ਬਹੁਤ ਜ਼ਿਆਦਾ ਨਾਮ ਦਿੱਤੇ। ਇੱਕ ਥਾਂ ਤੇ ਤੇ ਅਰਦਾਸ ਮੈਂ ਵੇਖੀ, ਹੈਰਾਨ ਹੋ ਜਾਓਗੇ, ਅਰਦਾਸ ਦੀ ਛਵੀ ਖਰਾਬ ਕਰਤੀ। ਆਖੋ ਵਾਹਿਗੁਰੂ। ਪੰਜ ਸੱਤ ਮਿੰਟ ਦੀ ਅਰਦਾਸ ਸੀ ਤੇ ਡੇਢ ਘੰਟਾ ਅਰਦਾਸ ਕੀਤੀ ਗ੍ਰੰਥੀ ਨੇ, ਡੇਢ ਘੰਟਾ ਰਿਕਾਰਡਿੰਗ ਪਈ। ਆਖੋ ਵਾਹਿਗੁਰੂ। ਘੱਟੋ ਘੱਟ ਨਹੀਂ ਤੇ ਢਾਈ ਤਿੰਨ ਸੌ ਮਹਾਂਪੁਰਖੋ ਨਾਂ ਹੀ ਲੈਂਦਾ ਰਿਹਾ ਵਿਚਾਰਾ। ਉਹਨੂੰ ਕਾਪੀ ਏਡੀ ਫੜਾਈ, ਅੱਧੀ ਸੰਗਤ ਬਹਿ ਗਈ, ਅੱਧੀ ਘਰ ਨੂੰ ਚਲੇ ਗਈ। ਉਹ ਮੁੜਕੋ ਮੁੜਕੀ ਹੋਇਆ ਬਜ਼ੁਰਗ ਬੰਦਾ, ਪੂਰੇ ਡੇਢ ਘੰਟੇ 'ਚ ਅਰਦਾਸ ਸਮਾਪਤ ਕੀਤੀ ਤੇ ਫਿਰ ਆ ਕੇ ਕਹਿੰਦਾ ਬਿਨ ਬੋਲਿਆਂ ਸਭ ਕੁਛ। ਤੇ ਪਹਿਲਾਂ ਨਹੀਂ ਯਕੀਨ। ਵੇਖ ਲਓ ਆਪਣੇ ਸਿੱਖਾਂ ਦੀ ਹਾਲਤ ਵੇਖੋ ਤੁਸੀਂ ਪਹਿਲਾਂ। ਇੱਕ ਬੰਨੇ ਪੜ੍ਹਨ ਦੇ ਆ ਅੰਤਰ ਜਾਮੀ ਸ਼ਰਧਾ ਮਨ ਕੀ, ਇੱਕ ਬੰਨੇ ਪੜ੍ਹ ਰਹੇ ਚੁਪਹਿਰਾ ਸਾਹਿਬ ਲੱਗਦੇ ਬਾਬਾ ਦੀਪ ਸਿੰਘ ਮਿਹਰ ਕਰਨ, ਉੱਥੇ ਪੜ੍ਹ ਰਹੇ ਆ ਸੇਵਾ ਕਰਤ ਹੋਏ ਤਿਸ ਕੋ ਹੋਤ, ਤੇ ਬਾਬੇ ਦੀ ਜਾਨ ਖਾ ਲਈ, ਉਹਦੇ ਲੀੜੇ ਪਾੜ ਤੇ ਪੱਖਾ ਲਿਆਂਦਾ, ਵਿੱਚ ਬੋਲ ਅਰਦਾਸ ਦੇ। ਆਖੋ ਵਾਹਿਗੁਰੂ। ਵੇਖੋ ਕਿੱਥੋਂ ਦਾ ਨਿਆਂ ਹੈ ਸਾਡਾ। ਇੱਕ ਪਾਸੇ ਗੁਰੂ ਦੀ ਹੋਂਦ ਨੂੰ ਕਹਿੰਦੇ ਵੀ ਗੁਰੂ ਘਟ ਘਟ ਕੇ ਭਲੇ ਬੁਰੇ ਕੀ, ਤੇ ਫੇਰ ਵੀ ਆ ਕੇ ਏਡੀ ਪਰਚੀ ਫੜਾਤੀ ਵੀ ਲੈ ਨਾ, ਜੇ ਨਾ ਲਏ ਤੇ ਤੇਰੀ ਕਹਾਣੀ ਖਤਮ। ਫਿਰ ਯਕੀਨ ਵੀ ਰੱਖੀਏ ਨਾ ਕਿਤੇ। ਜਾਂ ਤੇ ਇੱਕ ਚੀਜ਼ ਮੰਨ ਲਓ ਵੀ ਗੁਰੂ ਸਾਹਿਬ ਨਹੀਂ ਸੁਣਦੇ ਬੋਲਦੇ, ਨਹੀਂ ਅੰਦਰ ਦੀ ਜਾਣਦੇ ਵੀ ਮੇਰੇ ਸਪੈਸ਼ਲ ਦੱਸਿਆ ਵਾ, ਤੇ ਫਿਰ ਬਾਣੀ ਉਹ ਪੜ੍ਹੀ ਜਾਂਦੇ ਜਿਹ 'ਚ ਮਹਾਰਾਜ ਸਾਹਿਬ ਜੀ ਕਹਿੰਦੇ ਐ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ, ਚੀਟੀ ਤੇ ਕੀੜੀ ਤੋਂ ਲੈ ਕੇ ਹਾਥੀ ਤੱਕ। ਸੋ ਧਿਆਨ ਦੇਣਾ, ਇਕਾਗਰਤਾ ਬਣਾਇਓ ਔਰ ਮੰਨ ਲਿਓ ਬੇਨਤੀ ਜੇ, ਜੇ ਚੰਗਾ ਲੱਗੇ ਬਚਨ। ਉਹ ਕਹਿੰਦਾ ਬਾਬਾ ਨਾਨਕ ਜੀ ਨੇ ਸਾਨੂੰ ਆਖਿਆ ਅੰਮ੍ਰਿਤ ਵੇਲੇ ਉੱਠਣਾ, ਅਸੀਂ ਨਹੀਂ ਉੱਠੇ। ਵਾਹਿਗੁਰੂ ਬੋਲੋ ਹੁਣ ਸਾਰੇ ਸਤਨਾਮ। ਬਾਬੇ ਨੇ ਆਖਿਆ ਜਪਜੀ ਸਾਹਿਬ ਪੜ੍ਹ ਕੇ ਰੋਟੀ ਪਾਣੀ ਛਕਣਾ, ਸਾਨੂੰ ਆਉਂਦਾ ਹੀ ਨਹੀਂ। ਤੀਸਰਾ ਬਚਨ ਬਾਬੇ ਨੇ ਕਿਹਾ ਸੀ ਕਿਸੇ ਦੀ ਨਿੰਦਿਆ ਚੁਗਲੀ ਅਸੀਂ ਹਟਦੇ ਨਹੀਂ। ਚੌਥਾ ਬਚਨ ਮਹਾਰਾਜ ਸਾਹਿਬ ਨੇ ਕਿਹਾ ਸੀ ਕੇਸ ਸੁੱਚੇ ਬੋਲੋ ਵਾਹਿਗੁਰੂ। ਮੈਂ ਕੋਲੋਂ ਨਹੀਂ ਕਵਾਂਗਾ, ਲਾਈਵ ਚੱਲਦਾ ਏ, ਇਹ ਪ੍ਰੂਫ ਸਾਡੀਆਂ ਪੋਥੀਆਂ 'ਚ ਹੈ। ਗੁਰੂ ਨਾਨਕ ਦੀ ਸਿੱਖੀ ਇੰਨੀ ਸਸਤੀ ਨਹੀਂ, ਅਸੀਂ ਸਿੱਖ ਹੀ ਨਹੀਂ ਬਣ ਸਕੇ। ਸਿੰਘ ਕਦੋਂ ਬਣੇ ਤੇ ਖਾਲਸਾ ਕਦੋਂ? ਬਾਬੇ ਨੇ ਆਖਿਆ ਸੀ ਕੇਸ ਸੁੱਚੇ ਰੱਖਿਓ। ਕੀ ਆਖਿਆ ਸੀ? ਉੱਚੀ ਬੋਲੋ, ਕੇਸ। ਤੇ ਕਿੱਥੇ ਆ ਕੇਸ ਸਾਡੇ ਵਹਿਣੀਆਂ 'ਚ? ਵਿੱਚੇ ਭਾਈ ਤੇ ਵਿੱਚੇ ਮਾਈ। ਲੱਖਾਂ ਰੁਪਈਆ ਅਸੀਂ ਉਜਾੜ ਕੇ ਰੱਖ ਦਿੱਤਾ। ਇੱਕ ਬਿਊਟੀ ਪਾਰਲਰ ਤੇ ਤਿਆਰ ਕਰਨ ਦਾ ਘੱਟੋ ਘੱਟ ਨਹੀਂ ਤੇ ਅੱਸੀ ਨੱਬੇ ਹਜ਼ਾਰ ਰੁਪਈਆ, ਲੱਖ ਰੁਪਈਆ ਚੱਲਦਾ। ਕਹਿੰਦੇ ਗੁਰੂ ਨਾਨਕ ਦੇ ਸਿੱਖ ਹੈ। ਬਾਬੇ ਨੇ ਆਖਿਆ ਕੇਸ ਸੁੱਚੇ ਰੱਖੀ ਤੇ ਪੰਜਵਾਂ ਬਚਨ ਆਖਿਆ ਦਸਵਾਂ ਹਿੱਸਾ ਕੱਢ ਕੇ ਬਾਬੇ ਨਾਨਕ ਦੇ ਘਰ ਰੱਖਦੀ। ਆਖੋ ਵਾਹਿਗੁਰੂ। ਹੁਣ ਤੁਸੀਂ ਮੇਰੇ ਮੈਨੂੰ ਤੁਸੀਂ ਕੁਐਸਚਨ ਕੀਤਾ, ਮੈਂ ਤੁਹਾਨੂੰ ਕਰਤਾ। ਤੁਸੀਂ ਸੰਗਤ ਨੇ ਮੈਨੂੰ ਹੁਕਮ ਲਾਇਆ ਸੀ ਵੀ ਗੱਲ ਕਿੱਥੇ ਅੜੀ ਹੈ, ਹੁਣ ਆਪੇ ਤੱਤ ਕੱਢ ਲਿਓ ਵੀ ਗੱਲ ਇੱਥੇ ਅੜੀ ਜੇ। ਜੋ ਭਾਈ ਸਾਹਿਬ ਸੁਖਦੇਵ ਸਿੰਘ ਤੁਹਾਨੂੰ ਕਹਿ ਰਿਹਾ ਜੇ ਅੰਦਰੋਂ ਨਹੀਂ ਹੈਗਾ। ਬੋਲੋ ਵਾਹਿਗੁਰੂ। ਜੋ ਮੈਂ ਤੁਹਾਨੂੰ ਕਹਿ ਰਿਹਾ ਮੈਂ ਅੰਦਰੋਂ, ਮੇਰਾ ਜੀਵਨ ਨਹੀਂ ਹੈ, ਤੇ ਜੋ ਤੁਸੀਂ ਮੈਨੂੰ ਕਹਿ ਰਹੇ ਤੁਸੀਂ ਵੀ ਉਹ ਨਹੀਂ ਆ। ਵੇਖੋ ਨਾ, ਹਰ ਬੰਦਾ ਪਹਿਲੋਂ ਆਪਾਂ ਨਿਗਾਹ ਮਾਰੀਏ ਵੀ ਮੈਂ ਕੋਈ ਗੱਲ ਕਰਨੀ ਤੇ ਪਹਿਲਾਂ ਮੈਂ ਵੇਖਾਂ ਵੀ ਮੈਂ ਕਿੱਥੇ ਖੜੋਤਾ। ਪਹਿਲੋਂ ਤੇ ਆਪਾਂ ਸ਼ੁਰੂ ਕਰੀਏ ਨਾ ਵੀ ਆਪਾਂ ਤੇ ਅਜੇ ਮਾਫ ਕਰਿਓ ਪੰਜ ਪਿਆਰੇ ਗੁਰੂ ਸਾਹਿਬ ਹਾਜ਼ਰ ਬੈਠੇ, ਆਪਾਂ ਤੇ ਸਿੱਖ ਹੀ ਨਹੀਂ ਬਣ ਸਕੇ। ਜੋ ਬਾਬੇ ਨੇ ਸ਼ਰਤਾਂ ਰੱਖੀਆਂ ਸੀ ਸਿੱਖ ਬਣਨ ਵਾਸਤੇ ਵੀ ਅੰਮ੍ਰਿਤ ਵੇਲੇ ਉੱਠਣਾ, ਜਪਜੀ ਸਾਹਿਬ ਪੜ੍ਹਨਾ, ਝੂਠ ਨਿੰਦਿਆ ਚੁਗਲੀ, ਹੱਕ ਦੀ ਕਮਾਈ ਕਰਿਓ, ਦੋ ਨੰਬਰ ਦਾ ਧੰਦਾ ਨਹੀਂ ਕਰਨਾ, ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਦਸਵੰਧ ਕੱਢਣਾ, ਇਹ ਇੱਕ ਵੀ ਚੀਜ਼ ਸਾਡੇ ਘਰੇ ਨਹੀਂ ਹੈਗੀ। ਤੇ ਕੌਣ ਜਵਾਬ ਦੇਵੇਗਾ ਫਿਰ? ਫਰਕ ਕਿੱਥੇ ਹੈ ਵੀ ਬਾਲਟੀ ਦੁੱਧ ਦੀ ਭਰ ਲਈ ਹੈ ਪਰ ਥੱਲੇ ਛੇਕ ਸੀ, ਉਹ ਸਾਰੀ ਵਿਹਲੀ ਹੋ ਗਈ। ਸੁਣਾਉਣ ਵਾਲੇ ਸੁਣਾ ਗਏ ਤੇ ਮੰਨਣ ਵਾਲੇ ਮੰਨ ਗਏ। ਕਦੇ ਗੌਰ ਕਰਿਓ, ਜੇ ਅੱਜ ਇੰਨਾ ਪ੍ਰਚਾਰ ਹੋ ਰਿਹਾ, ਇਕੱਠ ਹੋ ਰਿਹਾ, ਤੇ ਗੱਲ ਕਿੱਥੇ ਆ ਕੇ ਰੁਕੀ? ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਜੋਗਾ ਸਿੰਘ ਦਾ ਪਹਿਰਾ ਦਿੱਤਾ ਕਿ ਨਹੀਂ? ਬੋਲੋ, ਸਿਰ ਹਿਲਾਓ ਸਾਰੇ। ਪਹਿਰਾ ਦਿੱਤਾ ਸੀ ਨਾ? ਕਾਹਤੋਂ? ਉੱਥੇ ਲੱਗੀ ਸੀ ਕੰਜਰੀ, ਨਾਚ ਕਰ ਰਹੀ ਸੀ। ਬਾਬੇ ਨੇ ਆਖਿਆ ਮੈਂ ਪੁੱਤ ਨੂੰ ਨਹੀਂ, ਉਹ ਬੋਲੋ, ਨਹੀਂ ਵੇਖਣ ਦੇਣੀ। ਇੱਥੇ ਅਖੰਡ ਪਾਠ ਛੱਡ ਦਿੰਦੇ ਆ, ਕਹਿੰਦੇ ਪੰਜ ਪਾਠੀਆਂ ਨੂੰ ਕਿਹੜਾ ਸੰਭਾਲੂਗਾ, ਕਿਹੜਾ ਭੇਟਾ ਦਊ ਇਕਹੱਤਰ ਸੌ। ਸੁਖਮਨੀ ਸਾਹਿਬ ਕਰਾ ਕੇ ਬਾਬਾ ਕੀਰਤਨ ਵਾਲੇ ਸੱਦੇ ਕਥਾ ਵਾਲਾ, ਉਹ ਨਹੀਂ ਨਹੀਂ ਉਹਨਾਂ ਨੂੰ ਬਾਬਾ ਜੀ ਕੋਈ ਬਹਿੰਦਾ ਨਹੀਂ, ਸੁਣਦਾ ਨਹੀਂ, ਜਾਬੀ ਨਿਬੇੜਦਾ। ਛੇਤੀ ਕਰਤੀ, ਦੋ ਘੰਟਿਆਂ ਦਾ ਜਾਪ ਸੱਠਾਂ ਮਿੰਟਾਂ 'ਚ ਭਾਈ ਤੋਂ ਪੜ੍ਹਾ ਕੇ ਰਿਸ਼ਤੇਦਾਰ ਦਸ ਵਜੇ ਆਉਣੇ ਤੇ ਮਹਾਰਾਜ ਸੱਤ ਵਜੇ ਛੱਡ ਆਏ। ਤੇ ਫਿਰ ਸਾਰਾ ਦਿਨ ਗੰਦਗੀ, ਰਾਤ ਦੇ ਦੋ ਵਜੇ ਤਾਈਂ ਡੀਜਾ ਤੇ ਪੈਲਸ 'ਚ ਅਠਾਰਾਂ ਘੰਟੇ ਉਹ ਕੰਮ ਕੀਤਾ ਜੀਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੀ ਰਾਤ ਪਹਿਰਾ ਦਿੱਤਾ। ਕਿੱਥੇ ਮੰਨੇ ਸੀ?
ਬਾਬੇ ਨੇ ਅੰਮ੍ਰਿਤ ਵਰਤਾਇਆ, ਅਸੀਂ ਸ਼ਰਾਬਾਂ ਵਰਤਾਉਣੇ, ਆਖੋ ਸਤਨਾਮ। ਮੈਂ ਤਾਂ ਇਹ ਤੁਹਾਡੇ ਅੱਗੇ ਥੋੜ੍ਹਾ ਜਿਹਾ ਪਰਚਾ ਖੋਲਤਾ ਵੀ ਕੱਲਾ ਸਾਨੂੰ ਨਾ ਗਰੀਬਾਂ ਨੂੰ ਰਗੜੋ, ਆਪਾਂ ਸਾਰੇ ਇੱਕੋ ਜਿਹੇ ਆ। ਸਹੀ ਗੱਲ ਕਿ ਨਹੀਂ? ਵੀ ਅਸੀਂ ਆਪਾਂ ਕਹਿੰਦੇ ਆ ਪ੍ਰਚਾਰ ਹੁੰਦਾ, ਅਸਰ ਨਹੀਂ ਹੁੰਦਾ, ਤੇ ਅਸਰ ਵੀ ਰਲ ਮਿਲ ਕੇ ਕਰਨਾ। ਹੁਣ ਮੈਨੂੰ ਤੇ ਡਰ, ਮੇਰੇ ਬਾਬੇ ਨੇ ਇੱਕ ਕੇਸ ਦਾੜ੍ਹੀ ਚੋਂ ਪੁੱਟਿਆ ਸੀ ਸਿੱਖ ਨੇ, ਗੁਰਪ੍ਰਤਾਪ ਸੂਰਜ ਗ੍ਰੰਥ ਅੰਦਰ। ਤੇ ਕਲਗੀ ਵਾਲੇ ਪਾਤਸ਼ਾਹ ਅੱਜ ਵੀ ਬੈਠੇ ਸਿੰਘ ਖੜੇ, ਮਹਾਰਾਜ ਸੱਚੇ ਪਾਤਸ਼ਾਹ ਉੱਠ ਕੇ ਉਹਨੂੰ ਜੱਫੀ ਪਾਉਂਦੇ ਹੁੰਦੇ ਸੀ ਰੋਜ਼। ਤੇ ਜਿੱਦਣ ਉਹਨੇ ਉਹ ਕੇਸ ਪੁੱਟਤਾ ਵੀ ਬੁਰਾ ਲੱਗਦਾ, ਧੌਲਾ ਆ ਗਿਆ, ਤੇ ਦੂਜੇ ਦਿਨ ਮਹਾਰਾਜ ਸਾਹਿਬ ਕਹਿੰਦੇ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਇਹ ਸਾਡੀ ਥੋੜਾ ਕਥਾ ਏ, ਇਹ ਗੁਰੂ ਦੀ ਹੈ। ਅਸੀਂ ਕਿੱਥੇ ਮਾਰ ਖਾਧੀ, ਕਿਉਂਕਿ ਸੱਚੇ ਪਾਤਸ਼ਾਹ ਕਿਰਪਾ ਕਰਨ। ਉਹ ਗੱਲ ਬਣੀ ਵੀ ਸਾਰੀ ਫਸਲ ਪੱਕੀ ਪਕਾਈ ਤੇ ਰਾਤ ਨੂੰ ਗੜੇ ਪੈ ਜਾਣ ਤੇ ਜ਼ਿਮੀਂਦਾਰ ਫਾਹਾ ਲੈਂਦਾ। ਇੰਨੀ ਵੱਡੀ ਫਸਲ ਤਿਆਰ ਕੀਤੀ ਬਾਬੇ ਨੇ, ਅੱਜ ਅਸੀਂ ਹਾਲਾਤ ਕੀ ਬਣਾਤੇ ਕਰਦੇ।